ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਕਪੂਰਥਲਾ ਸ਼ਹਿਰ ਦੇ ਵਿੱਚ ਤੇ ਕਪੂਰਥਲਾ ਹੀ ਤਹਿਸੀਲ ਆ, ਕਪੂਰਥਲਾ ਹੀ ਜ਼ਿਲ੍ਹਾ ਤੇ ਕਪੂਰਥਲਾ ਹੀ ਪਿੰਡ ਆ ਜੀ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਜੀ ਜਿਹੜਾ ਨੇ ਨਵਾਂ ਵਪਾਰ ਦਾ ਕੰਮ ਸ਼ੁਰੂ ਕੀਤਾ ਜੀ ਤੇ ਤਿੰਨ ਮੱਝਾਂ ਸੇਲ ਕਰਨੀਆਂ। ਇੱਕ ਤੁਹਾਨੂੰ ਤੋਕੜ ਮੱਝ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਗੱਭਣਾਂ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਤੇ ਇੱਕ ਜਿਹੜਾ ਨਗੀਨਾ ਦਿਖਾਉਣਾ ਵਾ ਨੀਲੀ_ਰਾਵੀ ਦੀ ਬੂਰੀ, ਬਹੁਤ ਹੀ ਚੰਗੀ ਕੁਆਲਿਟੀ ਦੀ ਸੋਹਣੀ ਸੁਨੱਖੀ ਤੇ ਵੱਡੀ ਮੱਝ ਦਿਖਾਵਾਂਗੇ ਬਿਲਕੁਲ ਤਿਆਰ। ਬਹੁਤ ਹੀ ਚੰਗੀਆਂ ਮੱਝਾਂ, ਸੋਹਣੀਆਂ ਸੁਨੱਖੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀ ਭੈਣ ਭਰਾ ਨੇ ਕਿਸੇ ਵੀ ਚੈਨਲ ਤੋਂ ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ ਹੁੰਦਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, welcome ਜੀ ਵੀਰ ਜੀ ਆਪ ਜੀ ਦਾ।
ਕੀ ਧੰਨਵਾਦ ਜੀ। ਤੇ ਐਡਰੈਸ ਦੱਸ ਦਈਏ ਪਹਿਲਾਂ ਆਪਣਾ।
ਐਡਰੈਸ ਆਪਣਾ ਜੀ ਡਿਸਟ੍ਰਿਕਟ ਕਪੂਰਥਲਾ, ਡੀਟੀਓ ਦਫ਼ਤਰ ਦੇ ਬਿਲਕੁਲ ਨਜ਼ਦੀਕ, ਤਹਿਸੀਲ ਵੀ ਕਪੂਰਥਲਾ, ਜਿੱਥੇ ਲਾਇਸੈਂਸ ਸੈਂਟਰ ਬਣਦੇ ਉਹਦੇ ਲਾਗੇ ਆਪਣਾ।
ਜੀ ਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਆਪਣਾ ਵਪਾਰ ਦਾ ਕੰਮ?
ਵਪਾਰ ਦਾ ਵੀਰ ਜੀ ਬਜ਼ੁਰਗ ਕਰਦੇ ਰਹੇ ਆ ਪਹਿਲਾਂ, ਮੈਂ ਬਾਹਰ ਅੰਦਰ ਰਿਹਾ, ਹੁਣ ਆਪਾਂ ਸ਼ੁਰੂਆਤ
ਹਾਂਜੀ ਜੀ। ਤੇ ਸ਼ੁਰੂਆਤ ਵੀ ਐ ਟੌਪ ਦੀ ਨੀਲੀ_ਰਾਵੀ ਬੂਰੀ ਤੋਂ ਹੈ, ਨੀਲੀ_ਰਾਵੀ ਵੀ ਤੇ ਤਿਲਾਂ ਵਾਲੀ ਵੀ ਤੇ ਸਾਰੀਆਂ ਕੁਆਲਟੀਆਂ ਬਰੀਡ ਵਾਲੀ ਆ, ਹਨਾ?
ਸ਼ੁਰੂਆਤ ਵੀ ਮੈਂ ਕਿਹਾ ਜੀ ਤੁਸੀਂ ਦੇਖ ਸਕਦੇ ਆ ਤੇ ਸਾਰੇ ਕੰਮ ਹੀ। ਹਾਂਜੀ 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 ਬਿਲਕੁਲ।
ਚੰਗੀ ਸੋਹਣੀ ਸੁਨੱਖੀ। ਤੇ ਨਾਮ ਕੀ ਆ ਜੀ ਆਪਣਾ?
ਨਾਮ ਮੇਰਾ ਹਰਬੰਸ ਸਿੰਘ ਜੀ, ਛਿਆਨਵੇਂ ਚਾਰ ਅਠਾਹਠ ਇਕਹੱਤਰ ਜ਼ੀਰੋ ਤੀਹ।
ਫੋਨ ਨੰਬਰ ਦੱਸ ਦਿਓ ਜੀ। ਤੇ ਆਪਣਾ ਜਿਹੜਾ ਇਹ ਅੱਡਾ ਵਾ ਕਿਹੜੇ ਬੰਨੇ ਪੈ ਜਾਂਦਾ, ਕਿਹੜੀ ਸਾਈਡ?
ਇਹ ਅੱਡਾ ਡੀਟੀਓ ਜਿਹੜਾ ਲਾਇਸੈਂਸ ਸੈਂਟਰ ਹੈ, ਡੀਟੀਓ ਦਫ਼ਤਰ ਕਹਿ ਦਈਦਾ, ਪਰਿਵਾਹਨ ਸੈਂਟਰ, ਬਿਲਕੁਲ ਉਤੋਂ ਦੁਬਰਜੀ ਵਾਲੇ ਰੋਡ ਦੇ ਉੱਤੇ।
ਹਾਂਜੀ, ਦਬੁਰਜੀ ਵਾਲੇ ਰੋਡ ਦੇ ਉੱਤੇ ਪੈ ਜਾਂਦਾ, ਹਨਾ
ਹਾਂਜੀ, ਉਹ ਤੋਂ ਥੋੜਾ ਜਿਹਾ ਅੱਗੇ ਨਾਲ, ਜਾਣੀ ਕਿ ਲੋਕੇਸ਼ਨ ਜਿਹਨੇ ਵੀ ਵੀਰ ਨੇ ਆਉਣਾ ਹੋਊਗਾ, ਲੋਕੇਸ਼ਨ ਬਸ ਪਰਿਵਾਹਨ ਸੈਂਟਰ ਦੀ ਲਾ ਲਵੇ।
ਜੀ। ਠੀਕ ਹੈ, ਫੋਨ ਨੰਬਰ ਦੱਸਦਾ ਜੀ।
ਹਾਂਜੀ, ਛਿਆਨਵੇਂ ਚਾਰ ਅਠਾਹਠ ਇਕਹੱਤਰ ਜ਼ੀਰੋ ਤੀਹ।
ਤੇ ਸ਼ੁਰੂਆਤ ਆਪਾਂ ਨੀਲੀ_ਰਾਵੀ ਬੂਰੀ ਤੋਂ ਕਰਦੇ ਆਂ।
ਹਾਂਜੀ।
ਆਹ ਵੇਖੋ ਜੀ, ਕੱਦ ਕਾਠ ਤੁਸੀਂ ਚੈੱਕ ਕਰੋ, ਮੱਝ ਬਹੁਤ ਹੀ ਸੋਹਣੀ ਸੁਨੱਖੀ, ਸਿੰਗ ਦੀ ਕੁਆਲਿਟੀ, ਇੱਕ ਵੀ ਨਿਸ਼ਾਨੀ ਜਿਹੜੀ ਖੁੰਝੀ ਨਹੀਂ ਗੀ ਨੀਲੀ_ਰਾਵੀ ਵਾਲੀ ਤੇ ਨਾਲੇ ਬੂਰੀ। ਤੇ ਤਿਲ ਵੇਖ ਲਓ ਵੀ ਸਾਰੇ ਸਰੀਰ ਤੇ, ਕਹਿ ਦਿੰਦੇ ਵੀ ਤਿਲਾਂ ਵਾਲੀ ਬੂਲੀ ਬੂਰੀ ਜਿਹੜੀ ਹੁੰਦੀ ਆ ਕਰਮਾਂ ਵਾਲੀ ਹੁੰਦੀ ਆ। ਤੇ ਹਵਾਨਾ ਚੈੱਕ ਕਰੋ, ਪਛਾਣ ਨੂੰ ਵੀ ਆਉਣਾ ਤੇ ਅੱਗੇ ਨੂੰ ਵੀ ਆਉਣਾ, ਚੰਗਾ ਸੋਹਣਾ ਤਿਆਰ ਕਰਦੀ ਪਈ ਹੈ। ਤੇ ਦਿਨ ਭਾਜੀ ਕਿੰਨੇ ਲੈ ਜੂ?
ਦਿਨ ਇਹਦੇ ਵੀਰ ਜੀ ਚਾਰ ਪੰਜ ਰਹਿੰਦੇ ਆ।
ਠੀਕ ਆ, ਇਹ ਘਰ ਦੀ ਹੀ ਮੱਝ ਆਪਣੇ?
ਆਪਣੇ ਸਾਰਾ ਮਾਲ ਘਰ ਦਾ ਹੀ ਆ, ਸਿਰਫ ਇੱਕ ਮੁੱਲ ਵਾਲੀ ਆ ਉਹ ਜਿਹੜੀ ਤਾਜੀ ਸੂਈ ਆ ਉਧਰ।
ਠੀਕ ਆ, ਹਾਲੇ ਘਰ ਦੀਆਂ ਹੀ ਆ ਸਾਰੀਆਂ ਤੇ ਸ਼ੁਰੂਆਤ ਕਰਨੀ ਘਰ ਵਾਲੀਆਂ ਮੱਝਾਂ ਵੇਚ ਕੇ।
ਹਾਂ ਉਹ ਹਾਂਜੀ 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 ਸ਼ੁਰੂ ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾਇਆ ਜੀ ਇਹਨੇ?
ਦੁੱਧ ਇਹ ਤਕਰੀਬਨ ਚੌਦਾਂ ਪਲੱਸ ਕਹਿ ਸਕਦੇ ਆ ਇਹਦਾ ਆਪਾਂ।
ਚੌਦਾਂ ਪਲੱਸ
ਹਾਂ, ਸੂਈ ਤੇ ਬੇਸ਼ੱਕ ਕੋਈ ਆਣ ਕੇ ਆਪਣੇ ਜੇ ਸੂਪ ਹੋਈ ਇੱਥੇ ਤਾਂ ਭਾਵੇਂ ਚੋ ਕੇ ਲੈ ਜਾਵੇ, ਆਪਾਂ ਨੂੰ ਉਸ ਚੀਜ਼ ਦੀ ਕੋਈ।
ਜੀ। ਜਿਹੜੀ ਚੀਜ਼ ਤੇ ਮਾਣ ਹੋਵੇ ਤੇ ਉਹ ਉਹਦੀ ਗਰੰਟੀ ਦੇ ਦੇ ਸਕਦੇ ਆ ਆਪਾਂ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਠੀਕ ਹੈ, ਦਿਨ ਕਿੰਨੇ ਲੈ ਜੂਗੀ ਇਹ?
ਦਿਨ ਚਾਰ ਪੰਜ ਜੀ।
ਚਾਰ ਪੰਜ ਦਿਨ ਲੈ ਜੂਗੀ।
ਹਾਂ, ਤਰੀਕ ਦੇ ਹਿਸਾਬ ਨਾਲ ਚਾਰ ਕੁ ਦਿਨ ਮੇਰੇ ਖਿਆਲ ਰਹਿੰਦੇ ਇਹਦੇ ਸ਼ਾਇਦ।
ਤੇ ਇੱਕ ਦੋ ਦਿਨ ਅੱਗਾ ਪਿੱਛਾ ਹੋ ਸਕਦਾ ਕੁਛ।
ਜੀ, ਅਜੇ ਪੁੜੇ ਨਹੀਂ ਤੋੜੇ, ਦਿਨ ਵੱਧ ਹੀ ਖੜੂਗੀ ਲੱਗਦਾ ਵੀ।
ਹਾਂਜੀ ਹਾਂਜੀ ਹਾਂ, ਇਹ ਆਹ ਚੀਜ਼ ਪੂਰੀ ਫੁੱਲ ਬੱਲੇ ਹੋ ਜਾਣੀ ਜੀ, ਫੁੱਲ ਬੱਲੇ ਹੋ ਜਾਣੀ।
ਜਿੰਨੇ ਦਿਨ ਲੈ ਗਈ ਓਨੀ ਸੋਹਣੀ ਬਣ ਜਾਣਾ ਇਹਨੇ।
ਆ ਆ ਜਿਹੜੀ ਢਿੱਲ ਆ ਇਹ ਪੂਰੀ ਬੱਲੇ, ਪੂਰੀ ਬੱਲੇ।
ਠੀਕ ਆ, ਦਿਖੂਗੀ ਵੀ ਜਿੱਦਣ ਤਿਆਰ ਹੋਈ ਆ, ਬੋਲਣਾ ਇਹਨੇ ਮੂੰਹ ਤੋਂ।
ਹਾਂਜੀ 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 ਹਾਂਜੀ।
ਤੇ ਤੋਰੀਏ ਭਾਜੀ ਇਹਨੂੰ ਖੋਲ ਕੇ। ਕਰੋ ਚੈੱਕ ਜੀ, ਮੱਝ ਪੂਰੀ ਵੱਡੀ, ਕੱਦ ਕਾਠ ਵੀ ਚੰਗਾ, ਵਜਨ ਪੂਰਾ ਮੱਝ ਦਾ। ਆ ਵੇਖੋ ਜੀ, ਸੂਆ ਤੀਜਾ ਤੇ ਦਿਨ ਚਾਰ ਤੋਂ ਪੰਜ ਲੈ ਜੂਗੀ। ਬਾਕੀ ਅਜੇ ਪੁੜੇ ਨਹੀਂ ਜੇ ਤੋੜੇ ਮੱਝ ਨੇ, ਜਿੰਨੀ ਬਣ ਗਈ ਓਨੀ ਸੋਹਣੀ ਲੱਗਣਾ ਹੋਰ ਇਹਨੇ। ਆਹ ਵੇਖੋ, ਕਰੋ ਚੈੱਕ, ਨੀਲੀ ਰਾਵੀ ਦੀਆਂ ਪੂਰੀਆਂ ਨਿਸ਼ਾਨੀਆਂ, ਤਿਲਾਂ ਵਾਲੀ ਪੂਰੀ, ਹਵਾਨੇ ਦੇ ਥੱਲੇ ਵੀ ਡੱਬ ਹੈਗਾ ਜੀ ਇਹਦੇ। ਆਹ ਵੇਖੋ ਜੀ, ਜਿਹੜੀਆਂ ਨਿਸ਼ਾਨੀਆਂ ਨੀਲੀ ਰਾਵੀ ਦੇ ਵਿੱਚ ਹੁੰਦੀਆਂ ਪੂਰੀਆਂ ਨਿਸ਼ਾਨੀਆਂ ਜੀ। ਬਾਕੀ ਪੂਰੇ ਵਜਨ ਵਾਲੀ, ਤੇ ਜਿੱਦਣ ਤਿਆਰ ਹੋ ਗਈ ਇਹ ਹਵਾਨਾ ਹੋਰ ਖੋਲ ਦੇਣਾ ਇਹਨੇ। ਜੀ ਜੀ, ਤੋਰ ਜਿਹੜੀ ਇਹਦੀ ਭਲਵਾਨਾਂ ਵਰਗੀ। ਇੱਕ ਗੇੜਾ ਹੋਰ ਕਢਾਓ ਭਾਜੀ, ਚੰਗੀ ਤਰ੍ਹਾਂ ਦਿਖਾਈਏ।
ਮੈਂ ਕਿਹਾ ਤੁਸੀਂ ਆਹ ਦੇਖੋ ਗਾਲ ਪਈ ਹੋਈ ਉਹਨੂੰ ਹੈ ਪਰਵਾਹ ਵੀ ਕੋਈ ਮੈਨੂੰ ਕੋਈ ਲਾਗੇ ਆਇਆ ਮੇਰੇ।
ਹਾਂਜੀ ਹਾਂਜੀ, ਇੱਕ ਤਰ੍ਹਾਂ ਚੰਗੀ ਤਰ੍ਹਾਂ ਦਿਖਾਈਏ।
ਲਓ ਜੀ,
ਆ ਵੇਖੋ ਜੀ। ਬਾਕੀ ਇੱਕ ਗੱਲ ਹੋਰ ਆ, ਜਲੰਧਰ ਵੀ ਕਪੂਰਥਲੇ ਤੋਂ ਨੇੜੇ ਪੈਂਦਾ, ਮੋਗਾ ਵੀ ਨੇੜੇ ਪੈ ਜਾਣਾ, ਇਹ ਆ ਕੇ ਇੱਧਰਲੇ ਲੁਧਿਆਣੇ ਵਾਲਾ ਵੀ ਨੇੜਾ ਪੈ ਜਾਣਾ। ਤੇ ਭੈਣ ਭਰਾ ਜਿੰਨੇ ਵੀ ਆ ਉਹ ਭਾਜੀ ਨੂੰ ਫੋਨ ਕਰਿਓ। ਆ ਵੇਖੋ ਜੀ, ਕੁਆਲਿਟੀ ਚੰਗੀ ਦੀ ਆ। ਭਾਜੀ ਉਹਨਾਂ ਨੇ ਘਰ ਚੌਦਾਂ ਲੀਟਰ ਦੁੱਧ ਚੋਇਆ ਇਹਦਾ। ਆ ਵੇਖੋ ਜੀ, ਸੋਹਣੀ ਪੂਰੀ। ਤਾਂ ਮੁੱਲ ਵੀ ਇਹ ਨਹੀਂ ਕਿ ਕੋਈ ਜ਼ਿਆਦਾ ਕਰਨਾ ਵਾ, ਮੁੱਲ ਵੀ ਬਿਲਕੁਲ ਜਾਇਜ਼, ਜਿੰਨਾ ਕੁ ਹੱਕ ਰੱਖਦੀ ਆ ਓਨਾ ਕੁ ਮੁੱਲ ਆ ਇਹਦਾ। ਇਸ ਵਾਰ ਭਾਜੀ ਕਿੰਨਾ ਦੁੱਧ ਚਵਾਊਗੀ?
ਦੁੱਧ ਐਤਕੀ ਤਾਂ ਵਧਣੀ ਚਾਹੀਦੀ ਆ, ਬਾਕੀ ਤੁਸੀਂ ਆਪ ਸਿਆਣੇ ਮੇਰੇ ਨਾਲੋਂ ਜ਼ਿਆਦਾ, ਤੁਹਾਡਾ ਸਗੋਂ ਤਜਰਬਾ ਵਾ, ਤੁਸੀਂ ਵੀਡੀਓ ਵਗੈਰਾ ਬਣਾਉਨੇ ਹੋ।
ਨੇ ਸਿਆਣੇ ਸਾਰੇ ਜਿੰਨੇ ਆਪਾਂ ਤਾਂ ਬਣਾਉਨੇ ਆ, ਬਾਕੀ ਜਿੰਨੇ ਵੀ ਭੈਣ ਭਰਾ ਵੇਖਦੇ ਆ ਨਾ ਜੀ
ਬਾਕੀ ਸੇ ਵੀਰ ਜੀ ਸੇਵਾ ਦੀ ਗੱਲ, ਸੇਵਾ ਕਰਾਂਗੇ ਤਾਂ ਦੁੱਧ ਆ, ਨਹੀਂ ਤੇ ਚੌਦਾਂ ਦਾ ਚਾਰ ਵੀ ਰਹਿ ਜਾਂਦਾ।
ਜੀ ਜੀ, ਇਹ ਵੀ ਗੱਲ ਸਹੀ ਆ।
ਸਿੱਧੀ ਜੀ ਗੱਲ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਨਹੀਂ ਨਹੀਂ, ਬਿਲਕੁਲ ਸੱਚੀ ਗੱਲ ਆ ਜੀ। ਸਾਂਭ ਦਾ ਦੁੱਧ ਮਿਲਣਾ ਵਾ, ਜਿਹੜੇ ਪੱਠੇ ਪਾਵਾਂਗੇ ਤੇ ਫੇਰ ਹੀ ਸਾਂ।
ਹੁਣ ਨਿੱਕੇ ਜਿਹੇ ਇੱਕ ਨਗੀਨੇ ਨੂੰ ਇੱਧਰ ਝਾਤ ਮਰਵਾ ਦਿਓ, ਕੋਈ ਕਹਿ ਸਕਦਾ ਵੀ ਇਹ ਚਾਲੀ ਪੰਤਾਲੀ ਕਿਲੋ ਦੁੱਧ ਦੇ ਦੂਗੀ ਜਿੰਨੀ ਜਿੱਦਾਂ ਦਾ ਹਿਸਾਬ ਕਿਤਾਬ ਹੈ?
ਹਾਂਜੀ ਹਾਂਜੀ,
ਤੇ ਜਿਹੜਾ ਮਰਜ਼ੀ ਕੰਡੇ ਤੇ ਆਣ ਕੇ ਤੋਲ ਲਵੇ ਜਦੋਂ ਸੂਪੂਗੀ।
ਠੀਕ ਆ।
ਇਹ ਆਉਣ ਵਾਲੇ ਸਮੇਂ 'ਚ ਕਰਾਂਗੇ ਸੇਲ।
ਬਾਕੀ ਸਾਂਭ ਤੇ ਡਿਪੈਂਡ ਕਰਦਾ ਨਾ ਜੀ।
ਹਾਂਜੀ,
ਤੇ ਕਿੰਨਾ ਮੁੱਲ ਕਰਨਾ ਇਹਦਾ ਜੀ ਆਪਾਂ?
ਮੁੱਲ ਇਹਦਾ ਭਾਜੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਛੋੜ ਕਰ ਦੋਗੇ ਮੌਕੇ ਤੇ?
ਕਰਾਂਗੇ ਜ਼ਰੂਰ ਜੀ, ਖੁੱਲਾ ਕਰਾਂ ਖੁੱਲਾ ਕਰਾਂਗੇ।
ਖੁੱਲੀ ਕਰ ਦੋਗੇ ਹਿਸਾਬ ਨਾਲ? ਬਾਕੀ ਫੋਨ ਕਰੇ ਕੋਈ ਵੀ ਹਨਾ, ਜਿਹਨੂੰ ਵੀ ਪਸੰਦ ਹੋਵੇ ਫੋਨ ਕਰੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਆਹ ਵੇਖੋ ਜੀ, ਇੱਕ ਵਾਰ ਫੇਰ ਤਾਂ ਝਾਤੀ ਮਾਰ ਲਓ, ਤਿਲਾਂ ਵਾਲੀ ਬੂਰੀ ਆ, ਨੀਲੀ ਰਾਵੀ, ਸੋਹਣੀ ਸੁਨੱਖੀ ਪੂਰੀ ਆ, ਸਿੰਗ ਕੁਆਲਿਟੀ ਵੀ ਚੰਗੀ, ਫੇਸ ਕੁਆਲਿਟੀ ਵੀ ਚੰਗੀ ਆ, ਤੇ ਬਣਤਰ ਜਿਹੜੀ ਬਣੀ ਆ ਬਹੁਤ ਹੀ ਸੋਹਣੀ ਆ। ਤੇ ਦੂਜੇ ਨੰਬਰ ਵਾਲੀ ਜਿਹੜੀ ਆ ਮੋਹਰਾ ਦਿਖਾਈਏ ਹੁਣ।
ਸਿੰਘ ਇਹਦਾ ਵੀ ਚੰਗਾ ਸੋਹਣਾ ਲੱਗਾ ਹਨਾ।
ਹਾਂਜੀ।
ਆਹ ਵੇਖੋ ਜੀ, ਇਹ ਗੱਭਣ?
ਹਾਂਜੀ, ਇਹ ਗੱਭਣ, ਦੂਜੇ ਸੂਏ ਝੋਟੀ ਆ।
ਦੂਜੇ ਸੂਏ।
ਇਹਦੇ ਕੰਨੀ ਵਾਲੇ ਦੰਦ ਵੀ ਮੇਰੇ ਹਿਸਾਬ ਨਾਲ ਹੁਣ ਸ਼ਾਇਦ ਹਾਂ ਹਜੇ ਇੱਕ ਪੂਰਾ ਨਹੀਂ ਕੀਤਾ।
ਠੀਕ ਆ, ਨਿੱਕੇ ਆ।
ਹਾਂਜੀ।
ਠੀਕ ਆ ਜੀ, ਦੂਜੇ ਸੂਏ ਸੂਣਾ।
ਹਾਂਜੀ, ਇਹਨੇ ਦੂਜੇ
ਤੇ ਇਹ ਦੁੱਧ ਕਿੰਨਾ ਕੁ ਚਵਾਇਆ ਇਹਨੇ ਜੀ?
ਇਹਦਾ ਪਹਿਲੇ ਸੂਏ ਤਕਰੀਬਨ ਆਪਾਂ ਜ਼ਿਆਦਾ ਕਹਿ ਦਈਏ, ਜਿਹਨੇ ਜਿੰਨਾ ਦਿੱਤਾ ਇਹਨੇ ਦਸ ਕਿਲੋ।
ਦਸ ਕਿਲੋ।
ਹਾਂ, ਐਵੇਂ ਇਹਦਾ ਕਹਿ ਦਈਏ, ਹੁਣ ਇਹਦਾ ਵੀ ਕਹਿ ਦਈਏ ਵੀ ਚੌਦਾਂ ਕਿਲੋ ਦਿੱਤਾ ਤੂੰ ਗੱਲ ਥੋੜਾ ਬਣਨੀ, ਜਿਹਨੇ ਦਸ ਦਿੱਤਾ ਉਹਦਾ ਦਸ ਹੀ ਰਹਿਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਦਿਨ ਕਿੰਨੇ ਲੈ ਜੂਗੀ?
ਇਹਦੇ ਦਿਨ ਵੀਰ ਜੀ ਤਰੀਕ ਦੇ ਹਿਸਾਬ ਨਾਲ ਦਸ ਰਹਿੰਦੇ ਜੀ।
ਦਸ ਦਿਨ ਰਹਿੰਦੇ।
ਹਾਂ, ਦਸ ਰਹਿੰਦੇ ਆ, ਬਾਕੀ ਜੋ ਵੀ ਉਹ ਤਾਂ ਹੁਕਮ ਦੇ ਹਿਸਾਬ ਨਾਲ ਹੋਣਾ।
ਠੀਕ ਆ, ਇਹ ਤਾਂ ਰੱਬ ਦੀ ਵੀ ਮਰਜ਼ੀ ਹੁੰਦੀ ਕਈ ਪੰਜ ਸੱਤ ਦਿਨ ਉੱਤੇ ਥੱਲੇ ਵੀ ਹੋ ਤੇ ਤੋਰੀਏ ਇਹਨੂੰ ਵੀ।
ਹਾਂਜੀ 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 ਹਾਂਜੀ। ਹਾਂ, ਲੈ ਜਾਂਦੇ ਕਈ ਪਸ਼ੂ ਲੈ ਹਾਂਜੀ ਵੀਰ।
ਤੇ ਕੁਆਲਿਟੀ ਇਹਦੀ ਵੀ ਚੈੱਕ ਕਰਿਓ ਇੱਕ ਵਾਰ, ਕੁਆਲਿਟੀ ਪੂਰੀ ਚੰਗੀ ਸੋਹਣੀ ਸੁਨੱਖੀ ਇਹ ਵੀ ਆ। ਆਹ ਵੇਖੋ ਜੀ, ਵਜਨ ਵਾਲੀ ਆ, ਸਿੰਗ ਕੁਆਲਿਟੀ ਚੈੱਕ ਕਰੋ ਜੀ ਕਿੱਡੀ ਸੋਹਣੀ ਆ, ਫੇਸ ਬਹੁਤ ਸੋਹਣਾ ਇਹਦਾ, ਚੌੜੀ ਆ ਜੀ ਮੱਝ, ਪਿੱਠ ਪੁੜੇ ਦੀ ਚੰਗੀ ਚੌੜੀ ਆ।
ਹੌਲੀ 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 ਮੇਰਾ ਬੱਚਾ ਹੌਲੀ।
ਸੂਆ ਦੂਜਾ, ਆਹ ਵੇਖੋ ਜੀ, ਦਿਨ ਦਸ ਲੈ ਜੂ। ਆਹ ਵੇਖੋ ਜੀ, ਜਾਣ ਦੋ।
ਬਸ ਪੁੱਤੋ, ਬਸ ਬਸ, ਨਾ ਵੀ ਡਰ ਨਾ।
ਬਾਕੀ ਇਹ ਜਿਹੜਾ ਪਹਿਲੀ ਵੀਡੀਓ ਆ, ਪਹਿਲੀ ਵੀਡੀਓ ਦੇ ਵਿੱਚ ਘਰ ਦੀਆਂ ਹੀ ਮੱਝਾਂ ਪਾਈਆਂ ਵਾ, ਅਜੇ ਵਪਾਰ ਨਵਾਂ ਹੀ ਸ਼ੁਰੂ ਕੀਤਾ ਵਾ। ਵੇਖੋ ਜੀ, ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾ ਜੂ?
ਐਤਕੀ ਪਲੱਸ ਹੋਣੀ ਚਾਹੀਦੀ ਹੈ ਜੀ, ਤਕਰੀਬਨ ਬਾਰਾਂ ਕੁ ਲੀਟਰ ਤੇ ਚਾਹੀਦਾ ਜਾਣਾ ਇਹਨੂੰ। ਜੇ ਪਹਿਲੇ ਸੂਏ ਦਸ ਕੱਢ ਸਕਦੀ ਹੈ, ਐਤਕੀ ਬਾਰਾਂ ਤੇਰਾਂ ਕੁਛ ਵੀ, ਉਹ ਤਾਂ ਮੌਕੇ ਤੇ ਸੇਵਾ ਤੇ ਡਿਪੈਂਡ ਆ ਜਾਣਾ।
ਠੀਕ ਹੈ ਜੀ। ਤੇ ਬਾਕੀ ਜਿੱਦਾਂ ਦਾ ਕੱਦ ਕਾਠ ਆ, ਦੁੱਧ ਚਵਾਉਣਾ ਚਾਹੀਦਾ ਇਹਨਾਂ, ਹੱਕ ਰੱਖਦੀ ਆ।
ਹਾਂਜੀ, ਚਵਾਉਣਾ ਚਾਹੀਦਾ। ਹਾਂਜੀ ਹਾਂਜੀ।
ਤੇ ਬਾਕੀ ਥਣਾ ਥੁਣਾ ਦੀਆਂ ਓਕੇ ਹੀ ਆ ਨਾ ਸਾਰੀਆਂ?
ਬਿਲਕੁਲ ਜੀ, ਆਪਣੀਆਂ ਓਕੇ ਆ, ਲੈਣ ਵਾਲਾ ਓਕੇ ਕਰਕੇ ਲੈ ਕੇ ਜਾਵੇ, ਸਿੱਧੀ ਜੀ ਗੱਲ, ਕਿਉਂਕਿ ਆਪਣੀ ਸੇਵਾ ਆਪਣੀ ਆ।
ਜੀ। ਜੀ। ਠੀਕ ਆ। ਬਿਲਕੁਲ ਬਿਲਕੁਲ।
ਜਦੋਂ ਗੇਟੋਂ ਬਾਹਰ ਹੋ ਗਈਆਂ ਉਦੋਂ ਆਪਣੀ ਕੋਈ ਗਾਰੰਟੀ ਨਹੀਂ, ਇੱਥੇ ਭਾਵੇਂ ਚਾਰ ਦਿਨ ਅਗਲਾ ਮੇਰੇ ਕੋਲ ਰਹਿ ਪਿਆ, ਖੁੱਲਾ ਹੀ ਜਗ੍ਹਾ।
ਜੀ, ਜੀ ਬਿਲਕੁਲ ਜੀ, ਬਿਲਕੁਲ।
ਆਪਾਂ ਨੂੰ ਕੋਈ ਇਦਾਂ ਦੀ ਹੈ ਨਹੀਂ ਗੀ ਵੀ ਜਿਹੜਾ।
ਹਾਂਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਭਾਜੀ ਜੇ ਤਾਂ ਤਿਆਰ ਹੁੰਦੀ ਤਾਂ ਭਾਵੇਂ ਅੱਸੀ ਹਜ਼ਾਰ ਕਰ ਲੈਂਦੇ, ਵਿਕਦੀ ਸੀ।
ਜੀ ਹਾਂਜੀ ਹਾਂਜੀ।
ਹੁਣ ਕਰਾਂਗੇ ਆਪਾਂ ਬਹੱਤਰ ਹਜ਼ਾਰ।
ਮਾਣ ਤਾਣ ਹੋ ਜਾਊਗਾ, ਛੋੜ ਕਰ ਦੋਗੇ ਨਾ ਮੌਕੇ ਤੇ?
ਹੋ ਜਾਊਗਾ ਖੁੱਲਾ, ਕਰ ਦਿਆਂਗੇ।
ਠੀਕ ਆ।
ਹਾਂਜੀ।
ਕਰ ਦਈਏ ਹਜ਼ਾਰ ਕੁ ਦੀ ਹੋਣੀ ਕਿ ਨਹੀਂ?
ਨਹੀਂ, ਵੱਧ ਕਰ ਦਿਓ।
ਦੋ ਹਜ਼ਾਰ ਦੀ ਕਰ ਦਈਏ?
ਹੋਰ ਕਰ ਦਿਓ।
ਕਿੰਨੀ?
ਅਠਾਹਠ ਹਜ਼ਾਰ ਦੀ ਦੇ ਦਿਆਂਗੇ, ਜਿਸ ਚੋਂ ਸਿਰਫ ਪੰਜ ਸੌ ਰੁਪਇਆ ਛੋੜ ਹੋਣਾ।
ਅਠਾਹਠ ਹਜ਼ਾਰ ਦੀ, ਬਾਕੀ ਫੋਨ ਕਰੇ ਕੋਈ ਹਨਾ।
ਹਾਂਜੀ
ਸੋਹਣੀ ਸੁਨੱਖੀ ਪੂਰੀ ਐ ਵੀ, ਚੰਗੀ ਆ ਜੀ।
ਹਾਂਜੀ।
ਇੱਕ ਦਿਖਾਉਣੀ ਆ, ਆਹ ਵੇਖੋ ਜੀ, ਸੱਜਰਾਂ ਨੂੰ ਪਰੇ ਕਰਦੀ ਆ। ਹਵਾਨਾ ਜਿਹੜਾ ਲੱਗਾ ਕਰਮ ਵਾਲੀ ਨੂੰ, ਸੋਹਣਾ ਸੁਨੱਖਾ ਹਵਾਨਾ ਲੱਗਾ ਵਾ, ਚੈੱਕ ਕਰੋ ਥਣ ਲੇਵਾ ਇਹਦਾ। ਤੇ ਇਹ ਭਾਜੀ ਤੋਕੜ ਆ?
ਇਹ ਤੋਕੜ ਆ ਵੀਰੇ, ਇਹ ਵੀ ਦੂਜੇ ਸੂਏ ਸੂਈ ਹੋਈ ਆ।
ਸੂਈ ਆ।
ਹਾਂਜੀ, ਤੀਜੇ ਵਾਸਤੇ ਮਹੀਨਾ ਹੋ ਗਿਆ ਇਹਨੂੰ ਟੀਕਾ ਭਰੇ ਨੂੰ।
ਅੱਛਾ, ਮਹੀਨਾ ਹੋ ਗਿਆ ਟੀਕੇ ਭਰਨ ਨੂੰ।
ਹਾਂਜੀ, ਇਹ ਆਪਣੇ ਕੱਟੀ ਆਈ ਹੋਈ ਆ ਮੱਝ ਦੇ ਮਗਰ ਉਧਰੋਂ, ਹਰਿਆਣੇ ਏਰੀਏ 'ਚ।
ਅੱਛਾ, ਹਰਿਆਣੇ ਤੋਂ।
ਹਾਂਜੀ।
ਬਾਕੀ ਸੋਹਣੀ ਪੂਰੀ ਆ, ਆਹ ਵੇਖੋ ਜੀ।
ਬਾਕੀ ਇਹਦੀ ਚਵਾਈ ਦਾ ਨਾ ਇਹਨੂੰ ਕੋਈ ਪਹਾੜਾ ਪਾਉਣਾ, ਨਾ ਕੋਈ ਟੀਕਾ, ਨਾ ਕੁਛ, ਐਦਾਂ ਹੀ ਥਾਪੀ ਮਾਰਨੀ, ਧਾਰ ਦੇਣੀ, ਚੋਲਣੀ।
ਹਾਂਜੀ, ਠੰਡੀ ਧੀਰੀ, ਏਦਾਂ ਹੀ ਬਹਿ ਜਾਓ ਭਾਵੇਂ।
ਮੈਂ ਕਿਹਾ ਐਦਾਂ ਹੀ ਬਹਿ ਜਾਣੀ ਆਪਾਂ ਘੁਮਾ ਕੇ। ਇਹ ਤਾਂ ਹੁਣ ਆ ਲੇਟ ਹੋ ਗਈ ਸਗੋਂ, ਦੁੱਧ ਵੀ ਇਹਨੇ ਘੰਟਾ ਡੇਢ ਘੰਟਾ ਲੇਟ ਹੋ ਗਏ ਆਪਾਂ, ਤਕਰੀਬਨ ਸਾਢੇ ਪੰਜ ਤੋਂ ਛੇ ਵਜੇ ਆਪਾਂ ਚਵਾਈ ਕਰ ਲਈਦੀ ਆ, ਕਿਉਂਕਿ ਆਪਾਂ ਕੰਮ ਦੂਜੇ ਵੀ ਦੇਖਣੇ ਹੁੰਦੇ ਆ।
ਜੀ। ਹਾਂਜੀ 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 ਠੀਕ ਹੈ ਜੀ। ਹਾਂਜੀ ਹਾਂਜੀ ਹੁਣ ਸੱਤ ਕਿਲੋ ਦੁੱਧ ਆ।
ਤੇ ਹਾਂਜੀ, ਇਸ ਟਾਈਮ ਸੱਤ ਕਿਲੋ ਤਕਰੀਬਨ, ਪਾਈਆ ਵੱਧ ਸਕਦਾ ਪਾਈਆ ਘੱਟ ਸਕਦਾ, ਜਿਹੜਾ ਕਹਿ ਸਕਦੇ ਭਾਵੇਂ ਅਗਲਾ ਲੀਟਰ ਕੋਲ ਲੈ ਕੇ ਆਵੇ, ਜਿੱਦਾਂ ਵਪਾਰੀ ਕਹਿੰਦੇ ਆ ਉਹ ਚੀਜ਼ ਕਰਕੇ ਲੈ ਕੇ ਆਵੇ, ਆਪਾਂ ਨੂੰ ਉਹ ਚੀਜ਼ ਨਾ ਨਹੀਂ।
ਠੀਕ। ਤੇ ਸੱਜਰ ਨੇ ਇਹਨੇ ਕਿੰਨਾ ਕੁ ਦੁੱਧ ਚੋਇਆ ਜੀ?
ਸੱਜਰ ਵੀਰ ਜੀ ਇਹਦੇ ਥੱਲੇ ਦੁੱਧ ਬਹੁਤ ਸੀਗਾ।
ਹੁਣ ਜਿਹੜਾ ਦੁੱਧ ਸੱਤ ਕੁ ਕਿਲੋ ਹੀ ਆ ਹਨਾ।
ਮੈਂ ਕਿਹਾ ਜੀ ਬਿਲਕੁਲ ਬਿਲਕੁਲ।
ਤੇ ਤੋਰੀਏ ਇਹਨੂੰ।
ਹਾਂਜੀ
ਬਾਕੀ ਸਿੰਗ ਦੀ ਕੁਆਲਿਟੀ ਚੈੱਕ ਕਰੋ ਜੀ, ਆਹ ਵੇਖੋ ਪੂਰੀ ਕੁਆਲਿਟੀ ਦੀ ਆ, ਸੋਹਣੀ ਸੁਨੱਖੀ ਕਾਇਮ ਆ ਪੂਰੀ। ਆਹ ਵੇਖੋ ਜੀ, ਥਾਣ ਵੇਖੋ ਕਿੱਡਾ ਸੋਹਣਾ ਲੱਗਾ, ਕਰੋ ਚੈੱਕ। ਆਹ ਵੇਖੋ, ਤੇ ਮੁੱਲ ਇਹਦਾ ਬਿਲਕੁਲ ਜਾਇਜ਼। ਇਹ ਛੋਟੀ ਹੁੰਦੀ ਭਾਜੀ ਦੱਸਦੇ ਆ ਕਿ ਹਰਿਆਣੇ ਤੋਂ ਆਈ ਸੀ, ਤੇ ਹੈ ਵੀ ਠੰਡੀ ਧੀਰੀ, ਕੋਈ ਟੀਕਾ ਲਾਉਣ ਦੀ ਨਹੀਂ ਲੋੜ, ਏਦਾਂ ਹੀ ਥਾਪੀ ਦੇਣੀ ਤੇ ਬਹਿ ਜਾਣਾ। ਤੇ ਹੁਣੇ ਭਾਈ ਜਾਂਦੇ ਵੀ ਤੁਹਾਨੂੰ ਬਹਿ ਕੇ ਵੀ ਦਿਖਾਵਾਂਗੇ। ਆਹ ਵੇਖੋ, ਕਰੋ ਚੈੱਕ।
ਹਾਂ ਪੁੱਤ, ਹਾਂ ਹਾਂ ਚੱਲ ਆਕੜ ਦੇ ਆਕੜ, ਆ ਲੈ ਆ ਲੈ ਆ ਲੈ ਆ ਲੈ ਆ ਲੈ ਮੇਰਾ ਬੱਚਾ, ਆ ਲੈ ਆ ਲੈ ਬੱਚਾ ਮੇਰਾ।
ਬਾਕੀ ਏਦਾਂ ਹੀ ਬਹਿ ਜਾਣਾ, ਕੋਈ ਐਡਾ ਮਸਲਾ ਨਹੀਂਗਾ, ਠੰਡੀ ਧੀਰੀ ਧਾਰ ਤੇ ਮਿਲਦੀ ਆ। ਆ ਕਰੋ ਚੈੱਕ, ਆਹ ਵੇਖੋ ਜੀ, ਹੁਣ ਜਿਹੜਾ ਇਸ ਵਕਤ ਸੱਤ ਕਿਲੋ ਦੁੱਧ ਆ। ਆਹ ਵੇਖੋ ਜੀ। ਤੇ ਇਹਦਾ ਭਾਜੀ ਫਿਰ ਆਪਾਂ ਕਿੰਨਾ ਕੁ ਮੁੱਲ ਕਰਾਂਗੇ?
ਮੁੱਲ ਇਹਦਾ ਜਾਇਜ਼ ਹੀ ਆ ਵੀਰੇ, ਪਚਵੰਜਾ ਕੁ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਪਚਵੰਜਾ ਹਜ਼ਾਰ ਦੀ, ਸੱਤ ਕਿਲੋ ਦੁੱਧ ਭਾਵੇਂ ਜਿੰਨਾ ਮਰਜ਼ੀ ਝੋਲੇ ਕੋਈ।
ਹਾਂਜੀ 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 ਹਾਂਜੀ
ਠੀਕ ਆ, ਮੌਕੇ ਤੇ ਮਾਣਤਾਣ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ, ਜ਼ਰੂਰ ਹੋਊਗਾ ਜੀ,
ਕਰ ਦੋਗੇ ਦੋ ਹਜ਼ਾਰ ਦਾ ਕਿ ਨਹੀਂ?
ਜਿੰਨਾ ਕਹੋ ਤੁਸੀਂ, ਤੁਸੀਂ ਕਰਦੇ ਹੋਰ ਦੱਸੋ।
ਨਹੀਂ, ਤੁਸੀਂ ਦੱਸ ਦਿਓ ਵੀ ਠੀਕ ਹੈ, ਜਾਇਜ਼ ਆ ਦੋ ਹਜ਼ਾਰ ਰੁਪਈਆ। ਤਰਵਿੰ ਬਵੰਜਾ ਦੀ, ਉਹ ਚੋਂ ਭਾਵੇਂ ਆਪਣੀ ਮਰਜ਼ੀ ਨਾਲ ਛੋੜ ਕਰ ਦਿਓ, ਭਾਵੇਂ ਦੋ ਸੌ ਕਰ ਦਿਓ ਤੇ ਭਾਵੇਂ ਤਿੰਨ ਸੌ ਕਰ ਦਿਓ।
ਬਵੰਜਾ ਹਜ਼ਾਰ ਦੀ ਦੇ ਦਿਆਂਗੇ। ਹਾਂਜੀ ਹਾਂਜੀ ਬਵੰਜਾ ਹਜ਼ਾਰ। ਇਹਦਾ ਇਹ ਨਹੀਂਗਾ ਵੀ ਆਹ ਦੇਖਿਓ ਹੁਣ ਤੁਸੀਂ, ਆਹ ਮੈਂ ਬੈਠਾ ਹੀ ਆ ਹਜੇ, ਕੋਈ ਇਦਾਂ ਦਾ ਨਹੀਂਗਾ ਵੀ ਮੈਂ ਉੱਠ ਕੇ ਕਿਤੇ ਨਹੀਂ ਜਾਣਾ,
ਹਾਂਜੀ, ਅੱਛਾ, ਫੇਰ ਬਹਿ ਜਾਓ ਭਾਵੇਂ।
ਜਿੱਥੋਂ ਮਰਜ਼ੀ ਘੁੰਮ ਕੇ ਆ ਜਾਓ, ਭਾਵੇਂ ਉਧਰੋਂ ਭਾਵੇਂ ਦੂਜੇ ਬੰਨੇ ਕੰਮ ਕਰਕੇ ਆ ਜਾਓ,
ਠੀਕ, ਆਹ ਵੇਖੋ ਜੀ, ਏਦਾਂ ਹੀ ਬਹਿ ਜਾਓ।
ਇਹਨੇ ਬਸ ਇੰਨਾ ਕੰਮ ਹੀ ਮੰਗਣਾ।
ਧਾਰ ਤੇ ਹੀ ਮਿਲਦੀ ਆ, ਟੀਕਾ ਨਹੀਂ ਕਦੇ ਲਾਉਂਦੀ, ਪਾਲਾ ਵੀ ਨਹੀਂ ਖਾਂਦੀ ਹੈ।
ਕੁਛ ਨਹੀਂ ਜੀ, ਕੁਛ ਨਹੀਂ, ਨਾ ਜੀ ਨਾ, ਵੰਡ ਬਾਅਦ ਚ ਖਾਣਾ, ਤੁਸੀਂ ਸੱਟ ਕੇ ਦੇ ਸਕਦੇ ਵੰਡ ਮੋਰੇ ਦੇ।
ਠੀਕ ਆ, ਵੀ ਪਹਿਲਾਂ ਕਹਿੰਦੀ ਵੀ ਮੈਨੂੰ ਚੋਹ ਤੇ ਫੇਰ ਹੀ ਮੈਂ ਖਾਣਾ ਪੀਣਾ ਵਾ।
ਹਾਂਜੀ ਹਾਂਜੀ ਚੋ ਬਸ। ਹਾਂਜੀ ਹਾਂਜੀ
ਠੀਕ ਆ ਜੀ, ਸਹੀ ਆ। ਚਵਾਈ ਵੀ ਦਿਖਾ ਦਈਏ ਨਾਲ ਮਾੜੀ ਜੀ
ਬਿਲਕੁਲ ਜੀ।
ਤੁਹਾਨੂੰ, ਧਾਰਾਂ ਮਾਰ ਕੇ ਇਦਾਂ ਦਿਖਾ ਦੇਣੀਆਂ ਵਾ। ਤੇ ਮਹੀਨੇ ਦੀ ਬਣੀ ਵੀ ਆ ਹਨਾ, ਟੀਕਾ ਭਰਾਇਆ, ਬਾਕੀ ਅਗਲੇ ਦੀ ਕਿਸਮਤ ਆ ਜੀ।
ਹਾਂਜੀ ਹਾਂਜੀ ਟੀਕਾ ਭਰਾਇਆ ਆਪਾਂ। ਹਾਂਜੀ
ਐ ਲੱਤਾਂ ਗੱਡ ਕੇ ਪੱਠੇ ਵੀ ਨਹੀਂ ਉਹ ਖਾਂਦੀ। ਚਵਾ ਚੈੱਕ ਕਰੋ, ਸੋਹਣਾ ਸੁਨੱਖਾ ਪੋਲੀ ਧਾਰ ਆ।
ਬਹੁਤ ਨਰਮ ਜੀ।
ਪਿਛਲਿਆਂ ਚੋਂ ਮਾਰ ਦੋ ਜੀ।
ਕੀ ਗੱਲ ਹੋਈ ਪੁੱਤ?
ਆਹ ਵੇਖੋ, ਕਰੋ ਚੈੱਕ।
ਇਦਾਂ ਹੀ ਪੱਠੇ ਵੀ ਨਹੀਂ ਖਾਂਦੀ, ਇਦਾਂ ਹੀ ਮਿਲਦੀ ਆ। ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਜੀ, ਧੰਨਵਾਦ ਜੀ। ਗੱਲਬਾਤ ਤੁਸੀਂ ਸਿਆਣੇ ਹੋ, ਲੋਕ ਆਪਣੇ ਨਾਲੋਂ ਜ਼ਿਆਦਾ ਸਿਆਣੀ ਦੁਨੀਆ।
ਜੀ ਜੀ ਜੀ।
ਹਾਂਜੀ।
ਠੀਕ ਹੈ ਜੀ ਭਾਈ।
ਦੇਖਣ ਦੇਖਣ ਵਾਲੇ ਆਪਣੇ ਨਾਲੋਂ ਜ਼ਿਆਦਾ ਸਿਆਣੇ ਆ।
ਹੁਣ
ਆਪਾਂ ਤਾਂ ਜੇ ਸ਼ੁਰੂਆਤ ਆ, ਹੌਲੀ ਹੌਲੀ ਸਿੱਖਾਂਗੇ ਕੁਛ।
ਉਹ ਉਹਦੇ ਉਹ ਤੇ ਜੱਜ ਤੇ ਵਕੀਲ ਆ ਤੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਠੰਡੇ ਡੰਗਰ ਦਾ ਬਹੁਤ ਮਤਲਬ ਵਾਧਾ ਵਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਵੀ ਚੋਲੇ ਨੂੰ।
ਠੀਕ ਆ।
ਜਿਹੜਾ ਮਰਜੀ ਜੀ, ਭਾਵੇਂ ਬੱਚਾ ਬਹਿ ਜਾਵੇ, ਲੇਡੀਜ਼ ਬਹਿ ਜਾਵੇ, ਇਹਨੂੰ ਕੋਈ ਇਦਾਂ ਦਾ ਨਹੀਂ ਮੇਰੇ ਥੱਲੇ ਕੌਣ ਬੈਠਾ।
ਜਿਹੜਾ ਮਰਜ਼ੀ ਜੀ।
ਹਾਂਜੀ ਹਾਂਜੀ।
ਠੀਕ ਆ, ਭਾਈ ਉਹਨਾਂ ਨੂੰ ਫੋਨ ਕਰ ਲਿਓ। ਆਹੀ ਤਿੰਨ ਮੱਝਾਂ ਸੇਲ ਕਰਨੀਆਂ, ਬਹੁਤ ਹੀ ਜਾਇਜ਼ ਮੁੱਲ ਕੀਤੇ ਆ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।